ਉਹ ਸਰਪੰਚ ਆ, ਇਹਦੇ ਉੱਤੇ ਪਹਿਲਾਂ ਵੀ ਬਲਾਤਕਾਰ ਦੇ ਦੋਸ਼ ਨੇ, ਪਹਿਲਾਂ ਵੀ ਇਹਦੇ ਉੱਤੇ ਸੀਗੇ, ਪਰ ਇਹਨੇ ਪੈਸੇ ਦੇ ਕੇ ਸਮਝੌਤੇ ਕਰ ਗਿਆ। ਅੱਜ ਫੇਰ ਉਹ ਭੱਜਿਆ ਫਿਰਦਾ। ਪੁਲਿਸ ਪ੍ਰਸ਼ਾਸਨ ਨੇ 15 ਦਿਨ ਕਿਉਂ ਅੱਖਾਂ ਮੀਚ ਕੇ ਬੈਠਾ ਰਿਹਾ, 20 ਦਿਨ ਕਿਉਂ ਨਹੀਂ ਉਹਨੂੰ ਫੜਿਆ?
ਅਜੇ ਤੱਕ ਕਾਰਵਾਈ ਦੇ ਵਿੱਚ ਦੇਰੀ ਹੈ, ਕੀ ਲੱਗਦਾ ਸਰਕਾਰੀ ਛਤਰ ਛਾਇਆ ਜਿਹੜਾ
ਛਤਰ ਛਾਇਆ ਬਿਲਕੁਲ, ਐਮਐਲਏ ਸਾਥ ਦੇ ਰਿਹਾ ਉਹਨਾਂ ਦਾ। ਇੱਕ ਪਾਸੇ ਤਾਂ ਸਰਕਾਰ ਕਹਿ ਰਹੀ ਹੈ ਬੇਟੀ ਬਚਾਓ ਬੇਟੀ ਪੜ੍ਹਾਓ, ਇੱਕ ਪਾਸੇ ਨਾਬਾਲਗ ਬੱਚੀਆਂ ਨੂੰ ਬਖਸ਼ਿਆ ਨਹੀਂ ਜਾਂਦਾ। ਢਾਬੇ ਨੂੰ ਢਾਉਣਾ ਚਾਹੀਦਾ, ਬੁਲਡੋਜ਼ਰ ਤੇ ਚਲਾਵੇ ਸੀਐਮ, ਹੁਣ ਸੁੱਤਾ ਪਿਆਗਾ।
ਕੀ ਲੱਗਦਾ ਕਿ ਜਿਹੜਾ ਦੋਸ਼ੀ ਹੈ ਕਿੰਨਾ ਪਾਵਰਫੁਲ ਆ?
ਦੇਖੋ, ਪਾਵਰਫੁਲ ਹੈਗੀ ਤਾਂ ਹੀ ਸਰਕਾਰਾਂ ਦੇ ਜਿਹੜੇ ਨੁਮਾਇੰਦੇ ਨੂੰ ਧਮਕੀਆਂ ਦਿੰਦੇ ਨੇ। ਨਾ ਹੀ ਸੀ ਵੇਚਣ ਵੇਚਣਾ, ਨਾ ਅਸੀਂ ਕਿਸੇ ਧਮਕੀਆਂ ਨੂੰ ਡਰਦੇ ਹਾਂ। ਜਿਹੜਾ ਕੁਝ ਕਰਨਾ ਇਹਨਾਂ ਨੇ ਪੁਲਿਸ ਸਰਕਾਰ ਨੇ ਕਰ ਲਿਆ।
ਧੀਆਂ ਦੇ ਬਾਬਤ ਬਹੁਤ ਸਾਰੀਆਂ ਅਜਿਹੀਆਂ ਧਿਰਾਂ ਦੇ ਵੱਲੋਂ ਸਮੇਂ-ਸਮੇਂ ਤੇ ਅਖਾਣ ਵਰਤੇ ਜਾਂਦੇ ਨੇ, ਪਰ ਦੂਜੇ ਪਾਸੇ ਇਹ ਅੱਜ ਵੀ ਸਮਾਜ ਦੇ ਵਿੱਚ ਜਿਹੜੀਆਂ ਧੀਆਂ ਨੇ ਉਹ ਵੀ ਸੁਰੱਖਿਅਤ ਨਜ਼ਰ ਨਹੀਂ ਆਉਂਦੀਆਂ। ਪਿੰਡ ਦਾ ਮੁਖੀ, ਪਿੰਡ ਦਾ ਸਰਪੰਚ, ਉਹਦੇ ਵੱਲੋਂ ਹੀ ਇੱਕ ਦੁਸ਼ਕਰਮ ਕੀਤਾ ਗਿਆ ਹੈ ਪਿੰਡ ਕੰਦੋਲਾ ਸ੍ਰੀ ਚਮਕੌਰ ਸਾਹਿਬ ਦੇ ਵਿੱਚ। ਇਸੇ ਨੂੰ ਲੈ ਕੇ ਹਾਈਵੇ ਜਾਮ ਕੀਤਾ ਹੋਇਆ ਨਿਹੰਗ ਸਿੰਘ ਜਥੇਬੰਦੀਆਂ, ਸਮਾਜਿਕ ਕਾਰਕੁਨਾਂ ਇਸ ਪ੍ਰਦਰਸ਼ਨ ਦੇ ਵਿੱਚ ਇਨਸਾਫ ਵਾਸਤੇ ਗੁਹਾਰ ਲਗਾਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਬਾਬਾ ਰਾਜਾ ਰਾਜ ਸਿੰਘ ਸਾਡੇ ਨਾਲ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਬਾਬਾ ਜੀ, ਬੜੀ ਬੇਹੱਦ ਮੰਦਭਾਗੀ ਘਟਨਾ ਵਾਪਰੀ ਹੈ ਕਿ ਇੱਕ ਆਰਥਿਕ ਤੌਰ ਤੇ ਪਿਛੜੇ ਹੋਏ ਪਰਿਵਾਰ ਦੇ ਮੈਂਬਰ ਦੇ ਜਿਹੜਾ ਇੱਕ ਬੱਚੀ ਹੈ ਉਸ ਦੇ ਨਾਲ ਦੁਸ਼ਕਰਮ ਕੀਤਾ ਗਿਆ, ਕਿਵੇਂ ਦੇਖਦੇ ਹੋ ਜੀ?
ਖਾਲਸਾ ਵਾਹਿਗੁਰੂ। ਦੇਖੋ, ਗੱਲ ਇਹ ਆ ਵੀ ਸ਼ਹੀਦਾਂ ਦੀ ਧਰਤੀ ਚਮਕੌਰ ਸਾਹਿਬ, ਜਿਹਨੂੰ ਜਦੋਂ ਚਮਕੌਰ ਸਾਹਿਬ ਦਾ ਨਾਮ ਸੁਣਦੇ ਆ ਲੋਕ ਸਿਜਦਾ ਕਰਦੇ ਆ, ਜਿਹੜੇ ਸਿਰ ਝੁਕ ਜਾਂਦਾ ਵੀ ਐਡੀ ਪਾਵਨ ਧਰਤੀ, ਉਹ ਧਰਤੀ ਦੇ ਉੱਤੇ ਨਾਲ ਹੀ ਪਿੰਡ ਕੰਦੋਲਾ 2 ਕਿਲੋਮੀਟਰ ਤੇ ਉਹ ਪਿੰਡ ਦਾ ਮੌਜੂਦਾ ਸਰਪੰਚ ਹੋਵੇ, ਫਿਰ ਉੱਚ ਅਹੁਦੇ ਤੇ ਹੋਵੇ, ਸਰਪੰਚੀ ਦੇ ਅਹੁਦੇ ਤੇ, ਉਹ ਪਿੰਡ ਦੀ ਬੱਚੀ ਦੇ ਨਾਲ, ਇੱਕ ਗਰੀਬ ਪਰਿਵਾਰ ਦੀ ਬੱਚੀ ਨਾਲ, ਫਿਰ ਉਹ ਪੜ੍ਹਦੀ ਆ ਨਾਬਾਲਗ ਆ, ਉਹਦੇ ਨਾਲ ਇਹ ਦੁਸ਼ਕਰਮ ਕਰੇ, ਬਲਾਤਕਾਰ ਕਰੇ, ਇਹ ਨਿੰਦਣਯੋਗ ਕੀ ਘਟਨਾ ਹੋਊਗੀ। ਸਖਤ ਨਗਦਾਂ ਦੇ ਵਿੱਚ ਅਸੀਂ ਇਹਦੀ ਨਿਖੇਧੀ ਕਰਦੇ ਹਾਂ। ਦੂਸਰਾ, ਉਹ ਅੱਜ ਬੱਚੀ ਗਰੀਬ ਪਰਿਵਾਰ ਦੀ ਆ, ਸਾਡਾ ਫਰਜ਼ ਬਣਦਾ ਹਰੇਕ ਦਾ ਖੜਨ ਦਾ। ਜੇ ਕਿਸੇ ਤਕੜੇ ਦੀ ਹੁੰਦੀ ਹੁਣ ਤਾਂ ਉਹਨਾਂ ਨੇ ਨੇੜੀ ਢਾ ਦੇਣੀ ਸੀ। 20-25 ਦਿਨ ਹੋ ਗਏ ਜਿਹੜੇ ਹੋ ਗਏ, ਤੂੰ ਇਹਦੇ ਬੱਚੀ ਨੂੰ ਇਨਸਾਫ ਨਹੀਂ ਮਿਲਿਆ, ਭਗੌੜਾ ਤੁਰਿਆ ਫਿਰਦਾ ਦੰਦ ਲਾਉਂਦਾ। ਉਹ ਸਰਪੰਚ ਆ, ਇਹਦੇ ਉੱਤੇ ਪਹਿਲਾਂ ਵੀ ਬਲਾਤਕਾਰ ਦੇ ਦੋਸ਼ ਨੇ, ਪਹਿਲਾਂ ਵੀ ਇਹਦੇ ਉੱਤੇ ਸੀਗੇ, ਪਰ ਇਹਨੇ ਪੈਸੇ ਦੇ ਕੇ ਸਮਝੌਤੇ ਕਰ ਗਿਆ ਬਲਾਤਕਾਰ ਦੇ। ਵੀਡੀਓ ਵੀ ਅੱਜ ਤੁਸੀਂ ਦੇਖ ਸਕਦੇ ਹੋ ਸੋਸ਼ਲ ਮੀਡੀਆ ਤੇ, ਅੱਜ ਉਹ ਵੀ ਪਿਛਲੀਆਂ ਪੀੜ੍ਹੀਆਂ ਹੈਗੀਆਂ ਨੇ ਧੱਕੇ ਕਰਦੇ ਦੀਆਂ। ਤੇ ਅੱਜ ਫੇਰ ਉਹ ਭੱਜਿਆ ਫਿਰਦਾ। ਪੁਲਿਸ ਪ੍ਰਸ਼ਾਸਨ ਨੇ 15 ਦਿਨ ਕਿਉਂ ਅੱਖਾਂ ਮੀਚ ਕੇ ਬੈਠਾ ਰਿਹਾ, 20 ਦਿਨ ਕਿਉਂ ਨਹੀਂ ਉਹਨੂੰ ਫੜਿਆ? ਜਿਹੜੇ ਆਪਣੇ ਉਹ ਮੋਟਰਸਾਈਕਲ ਜਿਹੜਾ ਦੂਜਾ ਹੁੰਦਾ ਟੈਂਪੂ 'ਚ ਗਏ, ਉਹ ਟੈਂਪੂ ਵਾਲਾ ਫੜ ਲਿਆ, ਉਹ ਸਰਪੰਚ ਨੂੰ ਕਿਉਂ ਨਹੀਂ ਕਰਿਆ? ਇਹਦਾ ਜਦੋਂ ਧਰਨਾ ਲੱਗਿਆ, ਲੋਕ ਆਏ ਸੜਕਾਂ ਤੇ, 18 ਦਿਨਾਂ ਬਾਅਦ ਫੇਰ ਪੁਲਿਸ ਹਰਕਤ ਚ ਆਈ ਹੈ ਤੇ ਹੁਣ ਉਹਨੂੰ ਜਦੀ ਫੜ ਲੈਂਦਾ। ਹੁਣ ਉਹਦਾ ਜੀਜਾ ਜਿਹੜਾ ਕੋਈ ਸਾਲਾ ਸੂਲਾ ਉਹ ਲੈ ਗਿਆ, ਹਰਿਆਣੇ ਤੋਂ ਫਿਰਦੇ ਨੇ, ਪੁਲਿਸ ਫੜੇ ਉਹਨਾਂ ਦੇ ਪਰਿਵਾਰ ਨੂੰ ਫੜੇ, ਹੱਥ ਨੂੰ ਫੜ ਸਕਦੀ ਹੈ।
ਜਿਹੜੀ ਅਜੇ ਤੱਕ ਕਾਰਵਾਈ ਦੇ ਵਿੱਚ ਦੇਰੀ ਹੈ, ਕੀ ਲੱਗਦਾ ਸਰਕਾਰੀ ਛਤਰਛਾਇਆ ਜਿਹੜਾ
ਛਤਰ ਛਾਇਆ ਬਿਲਕੁਲ, ਐਮਐਲਏ ਸਾਥ ਦੇ ਰਿਹਾ ਉਹਨਾਂ ਦਾ, ਐਮਐਲਏ ਜਿਹੜਾ ਹੈਗਾ ਉਹਨਾਂ ਨੇ ਹੋਰ ਵੀ ਇੱਥੇ ਪਤਾ ਨਹੀਂ ਕਿਹੜੇ ਕੀ ਲਾਉਂਦੇ, ਉਹਨਾਂ ਦੇ ਘਰੇ ਰਿਹਾ ਜਾ ਕੇ। ਇਹ ਇਹੋ ਜਿਹੀ ਕਾਰਵਾਈਆਂ ਜਿਹੜੀਆਂ ਸਰਕਾਰੀ ਪੁਲਿਸ ਕਰਨਾ ਚਾਹੁੰਦੀ ਹੈ, ਪਰ ਪੁਲਿਸ ਦੇ ਦਬਾਅ ਆ ਸਰਕਾਰ ਦਾ। ਇੱਕ ਪਾਸੇ ਤਾਂ ਸਰਕਾਰ ਕਹਿ ਰਹੀ ਹੈ ਬੇਟੀ ਬਚਾਓ ਬੇਟੀ ਪੜਾਓ, ਇੱਕ ਪਾਸੇ ਨਾਬਾਲਗ ਬੱਚਿਆਂ ਨੂੰ ਬਖਸ਼ਿਆ ਨਹੀਂ ਜਾਂਦਾ। ਭਗਵੰਤ ਮਾਨ, ਮੈਂ ਪੁੱਛਣਾ ਚਾਹੁੰਦਾ ਕਿੱਥੇ ਭਗਵੰਤ ਮਾਨ ਕੋਈ ਬੋਲਿਆ ਕਿਉਂ ਨਹੀਂ? ਕਾਂਗਾ ਇੱਥੇ ਦਾ ਐਮਪੀ ਆ, ਉਹਨੂੰ ਫੋਨ ਕਰਿਆ ਸਿੰਘਾਂ ਨੇ, ਉਹ ਕਹਿੰਦਾ ਸਾਨੂੰ ਤਾਂ ਇਸ ਗੱਲ ਦਾ ਪਤਾ ਨਹੀਂ। ਪੰਜਾਬ ਦੀ ਧਰਤੀ ਤੇ ਏਡਾ ਵੱਡਾ ਘਿਨਾਉਣਾ ਕੰਮ ਹੋ ਜੇ ਤੇ ਇਹਨਾਂ ਨੂੰ ਹਜੇ ਸੁੱਤੇ ਪਏ ਨੇ। ਸਾਰੇ ਕੰਮ ਛੱਡ ਕੇ ਸੀਐਮ ਨੂੰ ਇਹਦੇ ਉੱਤੇ ਬਿਆਨ ਦੇਣੇ ਚਾਹੀਦੇ ਨੇ। ਉਹ ਜਿਹੜੇ ਆਪਣੇ ਢਾਬੇ ਦੇ ਉੱਤੇ ਬੈਠੇ ਨੇ, ਜਿਹੜੇ ਢਾਬੇ ਤੇ ਕੰਮ ਪਹਿਲਾਂ ਵੀ ਉੱਥੇ ਕਰਦਾ ਰਿਹਾ, ਹੁਣ ਵੀ ਉਹਨੇ ਕਰਿਆ, ਉਸ ਢਾਬੇ ਨੂੰ ਢਾਉਣਾ ਚਾਹੀਦਾ, ਬੁਲਡੋਜ਼ਰ ਉੱਤੇ ਚਲਾਵੇ ਸੀਐਮ। ਹੁਣ ਸੁੱਤਾ ਪਿਆਗਾ, ਇੱਕ ਬੱਚੀ ਦੇ ਹੱਕ 'ਚ ਕਿਉਂ ਨਹੀਂ ਬਿਆਨ ਦਿੱਤਾ? ਤਕਰੀਬਨ 12 20 22 ਦਿਨ ਹੋ ਗਿਆ ਅੱਜ ਆ ਲੋਕ ਸੜਕਾਂ ਤੇ ਬੈਠੇ ਨੇ। ਹੁਣ ਕਿੱਧਰ ਮਰ ਗਿਆ ਭਗਵੰਤ ਮਾਨ? ਇੱਕ ਬਿਆਨ ਤੱਕ ਨਹੀਂ ਆਇਆ, ਪਤਾ ਨਹੀਂ ਹੈਗਾ ਉਹਨਾਂ ਨੂੰ। ਆਹ ਧਰਨੇ ਲੱਗ ਰਹੇ ਨੇ ਲੋਕ ਹੋਰ ਇੱਕ ਬੱਚੀ ਦੇ ਇਨਸਾਫ ਲੈਣ ਵਾਸਤੇ ਸਾਨੂੰ ਸੜਕਾਂ ਤੇ ਬੈਠਣਾ ਪੈ ਰਿਹਾ। ਇਹ ਤਾਂ ਬਿਲਕੁਲ ਸਾਰੇ ਕੰਮ ਛੱਡ ਕੇ ਪਹਿਲ ਦੇ ਆਧਾਰ ਤੇ ਸਰਕਾਰ ਨੂੰ ਕੰਮ ਕਰਨਾ ਚਾਹੀਦਾ ਸੀ। ਅੱਜ ਉਹਦੇ ਬੱਚੀਆਂ ਨਾਲ, ਇੱਕ ਗਰੀਬ ਬੱਚੀ ਨਾਲ ਹੋਇਆ, ਕੱਲ ਨੂੰ ਹੋਰ ਕਿਸੇ ਨਾਲ ਕਰੂਗਾ ਜੇ ਉਸ ਨੂੰ ਸਜ਼ਾ ਨਾ ਦਿੱਤੀ। ਇਸ ਕਰਕੇ ਸਖਤ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ ਉਹਨੂੰ ਫੜ ਕੇ, ਤੇ ਲੋਕ ਆਉਣ ਵਾਲੇ ਸਮੇਂ ਦੇ ਪਤਾ ਲੱਗੇ ਵੀ ਹੋਰ ਕੋਈ ਮੂੰਹ ਇਹੋ ਜਿਹਾ ਕੰਮ ਨਾ ਕਰੇ।
ਜਦੋਂ ਪਿੰਡ ਦਾ ਸਰਪੰਚ ਕਾਲੇ ਕਾਰਨਾਮੇ ਕਰੂ ਤੇ ਆਮ ਲੋਕਾਂ ਦਾ ਕੀ ਬਣੂਗਾ ਫਿਰ?
ਉਹੀ ਗੱਲ ਹੈ ਨਾ, ਪਿੰਡ ਦੇ ਸਰਪੰਚ ਨੇ ਕਰਿਆ, ਉਹਦੀ ਸਰਪੰਚੀ ਰੱਦ ਹੋਣੀ ਚਾਹੀਦੀ ਹੈ। ਇਹ ਸਰਕਾਰ ਨੂੰ ਐਕਸ਼ਨ ਦੇ ਵਿੱਚ ਆਉਣਾ, ਭਗਵੰਤ ਮਾਨ ਇਹਦੇ ਉੱਤੇ ਆਪ ਐਕਸ਼ਨ ਲਵੇ, ਬੋਲ ਕੇ ਪਾਵੇ। ਕਿਉਂ ਨਹੀਂ ਪਾਉਂਦਾ? ਕੀ ਇੱਕ ਗਰੀਬ ਪਰਿਵਾਰ ਦੀ ਬੱਚੀ ਹੈ ਤਾਂ, ਜੇ ਕਿਸੇ ਤਕੜੇ ਦੀ ਹੁੰਦੀ ਉਹਨੂੰ ਪਤਾ ਨਹੀਂ ਕੀ ਉਸ ਕਰ ਦਿੰਦੇ। ਇਸ ਕਰਕੇ ਅਸੀਂ ਪਰਿਵਾਰ ਦੇ ਨਾਲ ਬਿਲਕੁਲ ਖੜੇ ਹਾਂ। ਉਹਨਾਂ ਚਿਰ ਉਹਨੂੰ ਬਖਸ਼ਦੇ ਨਹੀਂ, ਛੱਡਦੇ ਨਹੀਂ ਹੈਗੇ ਸਰਕਾਰ, ਜਿੰਨਾ ਚਿਰ ਉਹਨੂੰ ਗ੍ਰਿਫਤਾਰ ਨਹੀਂ ਕਰਦੀ। ਅਸੀਂ ਬੈਠਾਂਗੇ, ਅਸੀਂ ਇਹਨਾਂ ਦਾ ਸਾਥ ਦੇਵਾਂਗੇ।
ਦੋਸ਼ੀ ਸ਼ਖਸ ਦੇ ਨਾਲ ਐਮਐਲਏ ਦੀਆਂ ਫੋਟੋਆਂ ਨੇ ਤੇ ਐਮਐਲਏ ਡਾਕਟਰ ਚਰਨਜੀਤ ਸਿੰਘ ਦੇ ਵੱਲੋਂ ਲਾਈਵ ਹੋ ਕੇ ਕਿਹਾ ਜਾਂਦਾ ਕਿ ਮੇਰਾ ਇਸ ਸ਼ਖਸ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਸੰਬੰਧ
ਇਹ ਤਾਂ ਮੁੱਕਰ ਜਾਂਦੇ ਨੇ, ਇਹਨਾਂ ਦਾ ਕੋਈ ਜਿਹੜੇ ਪੋਲਿਟਿਕਸ ਨੇ ਇਹਨਾਂ ਦੇ ਖੜੇ ਮੁੱਕਰ ਜਾਂਦੇ ਨੇ। ਜੇ ਕੋਈ ਚੰਗਾ ਕੰਮ ਕਰਦੇ ਫਿਰ ਉਹਨਾਂ ਦੇ ਬੰਦੇ ਆਪਦੇ ਬਣ ਜਾਂਦੇ, ਪਾਰਟੀ ਦੇ ਸਾਡੇ ਨੇ। ਜੇ ਕੋਈ ਮਾੜਾ ਕੰਮ ਕਰਦੇ ਫਿਰ ਕਹਿੰਦੇ ਸਾਡੇ ਹੈ ਨਹੀਂ। ਇਸ ਕਰਕੇ ਇਹ ਜਿਹੜੀ ਸਰਕਾਰ ਹੈ ਇਹਨੂੰ ਪਹਿਲੇ ਆਧਾਰ ਤੇ ਇਹ ਮਸਲਾ ਹੱਲ ਕਰਨਾ ਚਾਹੀਦਾ। ਬਹੁਤ ਵੱਡਾ ਬਦਨਾਮੀ ਵਾਲਾ ਕੰਮ ਆ ਇਹ, ਸਰਕਾਰ ਦੇ ਇੱਕ ਮੱਥੇ ਤੇ ਕਲੰਕ ਆ ਜਿਹੜੇ ਬੰਦੇ ਰੈਪਿਸਟ ਨੂੰ ਫੜ ਨਹੀਂ ਰਹੀ ਸਰਕਾਰ। ਕੀ ਮਜਬੂਰੀ ਆ ਸਰਕਾਰ ਦੀ ਦੱਸੇ, ਭਗਵੰਤ ਮਾਨ ਦੱਸੇ, ਸਰਕਾਰ ਦੱਸੇ ਕੀ ਮਜਬੂਰੀ ਆ?
ਐਡੀ ਵੱਡੀ ਕਾਰਵਾਈ ਨਸ਼ਕਾ ਤੱਕ ਹੋ ਰਹੀ ਹੈ ਤੇ ਇਹਨਾਂ ਦੇ ਕਿਉਂ ਨਹੀਂ ਹੋ ਰਹੀ?
ਧੰਨਵਾਦ ਕਰਦੇ ਆ।
ਇਹ ਸਰਕਾਰ ਦੱਸੇ, bhagwantmann ਦੱਸੇ।
ਪ੍ਰਸ਼ਾਸਨ ਦੇ ਕੋਲੇ ਤਾਂ ਬਹੁਤ ਸਾਰੀ ਪਾਵਰ ਹੁੰਦੀ ਹੈ। ਕੀ ਲੱਗਦਾ ਕਿ ਉਸ ਸ਼ਖਸ ਨੂੰ ਟਰੇਸ ਕਰਨ ਵਾਸਤੇ ਬਹੁਤ ਸਾਰੀਆਂ ਚੀਜ਼ਾਂ ਵਰਤੀਆਂ ਜਾ ਸਕਦੀਆਂ? ਅਜੇ ਤੱਕ ਜਿਹੜਾ ਦੋਸ਼ੀ ਹੈ ਪੁਲਿਸ ਦੀ ਹਿਰਾਸਤ ਤੋਂ ਬਾਹਰ ਕਿਉਂ ਨਜ਼ਰ ਆ ਰਿਹਾ?
ਉਹੀ ਗੱਲ ਆ, ਢਿੱਲਾ ਪ੍ਰਸ਼ਾਸਨ ਦਾ, ਉੱਤੋਂ ਕਿਤੇ ਨਾ ਕਿਤੇ ਸਰਕਾਰੀ ਸਹਿ ਆ ਉਹਨਾਂ ਨੂੰ
ਸਰਦਾਰ ਨਿਰਮਲ ਸਿੰਘ ਸੁਮਨ ਜੀ।
ਤਕੜਾ ਹੋਣ ਕਰਕੇ। ਉਹਦਾ ਇਹੀ ਮਤਲਬ ਜੇ ਕਿਤੇ ਟਿਕ ਟਕਾ ਹੋ ਜਾਏ, ਜਿਵੇਂ ਪਹਿਲਾਂ ਮੈਂ ਪੈਸੇ ਦੇ ਕੇ ਸਮਝੌਤੇ ਕਰਦਾ ਰਿਹਾ, ਹੁਣ ਵੀ ਸਮਝੌਤਾ ਹੋ ਜੂ ਪੈਸੇ ਦੇ ਕੇ, ਪਰ ਇਹ ਗੱਲ ਹੁਣ ਨਹੀਂ ਬਣਨੀ। ਅਸੀਂ ਪਰਿਵਾਰ ਦੇ ਨਾਲ, ਗਰੀਬ ਬੱਚੀ ਆ, ਜਦੋਂ ਅਣਖ ਦੀ ਖਾਤਰ ਅਣਖ ਦਾ ਮਸਲਾ ਬਣ ਗਿਆ ਹੈ, ਇੱਜ਼ਤ ਦਾ ਮਾਮਲਾ। ਦਿਨ ਦਿਹਾੜੇ ਜਿਹੜੇ ਲੋਕ ਸਾਡੀਆਂ ਧੀਆਂ ਭੈਣਾਂ ਦੀ ਬੇਪਤੀ ਕਰਦੇ ਨੇ, ਹੁਣ ਉਹ ਜਿਹੜਾ ਬਜ਼ੁਰਗ ਆ ਉਹਦਾ ਗਾਹਾਂ ਨੂੰ ਭਵਿੱਖ ਕੀ ਹੋ ਗਿਆ ਬੱਚੀ ਦਾ? ਉਹਨੇ ਗਾਹਾਂ ਸ਼ਾਦੀ ਨਹੀਂ ਕਰਨੀ, ਉਹਦੀ ਕਿੱਡਾ ਕਲੰਕ ਆ ਇਹ। ਉਹ ਫਿਰ ਹੱਸਦੇ ਤੁਰੇ ਫਿਰਦੇ ਨੇ, ਟਹਿਲਦੇ ਫਿਰਦੇ ਨੇ। ਇਹ ਹੁਣ ਸਰਕਾਰ ਨੂੰ ਚਾਹੀਦਾ ਵੀ ਫੜ ਕੇ ਉਹਨੂੰ ਤੁਰੰਤ ਅੰਦਰ ਦੇਵੇ।
ਬਾਬਾ ਜੀ, ਤੁਸੀਂ ਕਹਿੰਦੇ ਹੋ ਕਿ ਜਿਹੜਾ ਦੋਸ਼ੀ ਹੈ ਇਹ ਪਹਿਲਾਂ ਵੀ ਇਹਨਾਂ ਕਾਲੇ ਕਾਰਨਾਮਿਆਂ ਦੇ ਵਿੱਚ ਇਹਦਾ ਹੱਥ ਰਿਹਾ ਜਨਤਕ ਤੌਰ ਤੇ ਦੋਸ਼ ਵੀ ਨੇ ਤੇ ਮਾਮਲੇ ਬਹੁਤ ਸਾਰੇ ਦਰਜ ਨੇ, ਵੀਡੀਓ ਵੀ ਹੈਗੀਆਂ। ਜਦੋਂ ਇਸ ਤਰ੍ਹਾਂ ਦਾ ਪਹਿਲਾਂ ਹੀ ਕਾਲੇ ਕਾਰਨਾਮੇ ਕਰ ਚੁੱਕਾ ਹੈ ਤੇ ਫਿਰ ਪਿੰਡ ਦਾ ਸਰਪੰਚ ਕਿਉਂ ਚੁਣਿਆ ਗਿਆ?
ਇਹ ਤਾਂ ਹੁਣ ਪਿੰਡ ਵਾਲਾ ਬਸ ਪਿੰਡ ਕਿਉਂ ਚੁਣਿਆ? ਪਿੰਡ ਵੀ ਉਹਦੇ ਵਿੱਚ ਦੋਸ਼ੀ ਆ। ਜਦੋਂ ਪਹਿਲੇ ਇਹੋ ਜਿਹੇ ਕੰਮ ਕਰਦੇ ਇਹ ਬੰਦੇ ਨੂੰ ਸਰਪੰਚ ਨਹੀਂ, ਠੀਕ ਹੈ ਨਾ? ਇਹ ਪਿੰਡ ਦੇ ਲੋਕਾਂ ਨੂੰ ਵੀ ਚਾਹੀਦਾ, ਪਰ ਜਿਹੜੇ ਤਕੜੇ ਨੇ, ਜਿਸ ਜ਼ਿਆਦਾ ਬਹੁ ਗਿਣਤੀ ਉਹਨਾਂ ਦੀ ਹੋ ਜੇ, ਫਿਰ ਉਹ ਆਪਣੇ ਸਾਥ ਦਿੰਦੇ ਨੇ, ਗਰੀਬ ਦਾ ਕੋਈ ਸਾਥ ਨਹੀਂ ਦਿੰਦਾ। ਇਸ ਕਰਕੇ ਸਰਕਾਰ ਨੂੰ ਤੁਰੰਤ ਐਕਸ਼ਨ ਲੈ ਕੇ ਉਸ ਤੇ ਕਾਰਵਾਈ ਕਰਨੀ ਚਾਹੀਦੀ ਹੈ, ਤੇ ਨਹੀਂ ਲੋਕਾਂ ਦਾ ਰੋਹ ਆ ਜਿਹੜਾ ਸਰਕਾਰ ਪਰ ਦਿਨ ਪ੍ਰਤੀ ਦਿਨ ਵੱਧਦਾ ਹੀ ਜਾਊਗਾ। ਅਸੀਂ ਨਹੀਂ ਉਹਨਾਂ ਚਿਰ ਹਟਦੇ ਜਿੰਨਾ ਚਿਰ ਉਹਨੂੰ ਫੜ ਕੇ ਅੰਦਰ ਨਹੀਂ ਕਰਦੇ।
ਇੱਥੇ ਹਾਈਵੇ ਜਾਮ ਕੀਤਾ ਹੋਇਆ, ਬਹੁਤ ਸਾਰੇ ਆਮ ਲੋਕ ਨੇ, ਉਹਨਾਂ ਨੂੰ ਸਮੱਸਿਆਵਾਂ ਆਉਂਦੀਆਂ ਨੇ, ਕਿਸੇ ਨੇ ਹਸਪੀਟਲ ਜਾਣਾ, ਕਿਸੇ ਨੇ ਕਿਤੇ ਜਾਣਾ। ਕੀ ਲੱਗਦਾ ਕਿ ਇਹਦੇ ਨਾਲ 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 ਜਿਹੜਾ ਪ੍ਰਸ਼ਾਸਨ ਦੇ ਥਾਣੇ ਦਾ ਘਿਰਾਓ ਨਹੀਂ ਹੋਣਾ ਚਾਹੀਦਾ? ਪ੍ਰਸ਼ਾਸਨ ਨੂੰ ਪ੍ਰੈਸ਼ਰ ਲਾਈਜ਼
ਇਹ ਤਾਂ ਦੇਖੋ ਲੋਕਾਂ ਦੀ ਡਿਪੈਂਡ ਜਿਹੜੀ ਐਕਸ਼ਨ ਕਮੇਟੀ ਬਣਾਈ ਆ, ਉਹ ਦੱਸਣ ਜਿਵੇਂ ਪ੍ਰੋਗਰਾਮ ਇਸ ਦਾ ਨਾਲ ਹੈ ਇਹਨਾਂ ਦੇ ਕੀ ਕਰਨਾ। ਇੱਕ ਵਾਰੀ ਸਰਕਾਰ ਹਿੱਲੇ ਤਾਂ ਸਹੀ, ਪਤਾ ਤਾਂ ਲੱਗੇ, ਪਤਾ ਤਾਂ ਲੱਗੇ ਸਰਕਾਰ ਨੂੰ। ਹੁਣ ਇਹ ਜਿਹੜੇ ਇੱਥੋਂ ਦੇ ਗੁਜ਼ਰਦੇ ਨੇ, ਕੱਲ ਨੂੰ ਕੋਈ ਐਸੇ ਵਾਹਨ ਦੇ ਵਿੱਚ ਕਿਸੇ ਦਾ ਕੋਈ ਮਾੜਾ ਕੰਮ ਹੁੰਦਾ, ਉਹ ਵੀ ਹਮਦਰਦੀ ਦਿਖਾਉਂਦੇ ਨੇ ਵੀ ਕੋਈ ਹੋਰ ਨਹੀਂ, ਕਿਸੇ ਦੇ ਮੰਗ ਨੂੰ ਲੈ ਕੇ ਇੱਕ ਦੋਸ਼ੀ ਨੂੰ, ਧੀ ਭੈਣ ਦਾ ਜਿਹੜਾ ਜਿਹਨੇ ਪੱਤ ਲੁੱਟੀ ਆ, ਉਸ ਨੂੰ ਫੜਾਉਣ ਵਾਸਤੇ ਇਹ ਲੱਗਿਆ ਹੋਇਆ। ਜਿਹੜਾ ਕੋਈ ਦੇਖਦਾ ਇਸ ਨੂੰ, ਉਹ ਬਿਲਕੁਲ ਹਮਦਰਦੀ ਕਰਦਾ, ਰੋਸ ਨਹੀਂ ਪ੍ਰਗਟ ਕਰਦਾ, ਹਮਦਰਦੀ ਪਰਿਵਾਰ ਨਾਲ ਕਰਦਾ, ਬੱਚੀ ਨਾਲ ਕਰਦਾ, ਕਿਉਂਕਿ ਸਭ ਧੀਆਂ ਭੈਣ ਵਾਲੇ ਨੇ ਇੱਥੇ। ਅਸੀਂ ਹੋਰ ਨਹੀਂ ਕੁਝ ਮੰਗ ਰਹੇ, ਉਸ ਦੋਸ਼ੀ ਨੂੰ ਸਜ਼ਾ ਮੰਗ ਰਹੇ ਹਾਂ, ਉਹਦੀ ਗ੍ਰਿਫਤਾਰੀ ਮੰਗ ਰਹੇ ਹਾਂ।
ਇੱਥੇ ਆਗੂਆਂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਵੀ ਕੀਤਾ ਗਿਆ ਕਿ ਜਿਹੜੇ ਆਗੂ ਨੇ ਉਹਨਾਂ ਨੂੰ ਧਮਕੀਆਂ ਆ ਰਹੀਆਂ ਨੇ, ਪ੍ਰਸ਼ਾਸਨ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਤੁਸੀਂ ਰੋਡ ਨਾ ਜਾਮ ਕਰਿਓ, ਜਾਂ ਉਹਨਾਂ ਦੇ ਜਿਹੜੇ ਸਮਰਥਕ ਨੇ, ਦੋਸ਼ੀ ਦੇ ਸ਼ਖਸ ਦੇ ਸਮਰਥਕ ਨੇ, ਉਹਨਾਂ ਦੇ ਵੱਲੋਂ ਬਹੁਤ ਸਾਰੀਆਂ ਗੱਲਾਂ ਕੀਤੀਆਂ ਜਾ ਰਹੀਆਂ। ਕੀ ਲੱਗਦਾ ਕਿ ਜਿਹੜਾ ਦੋਸ਼ੀ ਹੈ ਕਿੰਨਾ ਪਾਵਰਫੁਲ ਆ?
ਦੇਖੋ, ਪਾਵਰਫੁਲ ਹੈਗੇ ਤਾਂ ਹੀ ਸਰਕਾਰ ਦੇ ਜਿਹੜੇ ਨੁਮਾਇੰਦੇ ਨੂੰ ਧਮਕੀਆਂ ਦਿੰਦੇ ਨੇ।
ਉਹ ਦੋਸ਼ੀ ਤੇ ਕਾਰਵਾਈ ਕਰਨ ਦੀ ਬਜਾਏ ਜਿਹੜੇ ਲੋਕ ਇਨਸਾਫ ਮੰਗਦੇ ਨੇ, ਉਹਨਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ। ਕਿੱਧਰ ਨੂੰ ਜਾਂਦੀ ਗੱਲ? ਇਹਨੇ ਹੋਰ ਪ੍ਰਚੰਡ ਹੋਣਾ ਰੋਹ ਨੇ। ਇਸ ਕਰਕੇ ਸਰਕਾਰ ਨੂੰ ਚਾਹੀਦਾ ਤੁਰੰਤ ਐਕਸ਼ਨ ਲੈ ਕੇ ਉਸ ਬੰਦੇ ਨੂੰ ਫੜ ਕੇ ਅੰਦਰ ਕਰੇ।
ਅੱਜ ਪਾਰਟੀਆਂ ਦੇ ਵੱਖ-ਵੱਖ ਪਾਰਟੀਆਂ ਦੇ ਬਹੁਤ ਸਾਰੇ ਦਿੱਗਜਾਂ ਦੇ ਵੱਲੋਂ ਬਿਆਨ ਦਿੱਤੇ ਜਾ ਰਹੇ ਨੇ, ਸਮਰਥਨ ਕੀਤਾ ਜਾ ਰਿਹਾ।
ਆਉਂਦੇ ਨੇ ਨੁਮਾਇੰਦੇ।
ਇਹ ਨਾ ਹੋਵੇ ਕੱਲ ਨੂੰ ਮਾਮਲਾ ਕੁਝ ਦਿਨਾਂ ਬਾਅਦ ਠੰਡਾ ਪੈ ਜਾਏ ਤੇ ਬਾਅਦ 'ਚ ਪਰਿਵਾਰ ਇਕੱਲਾ ਹੀ ਰਹਿ ਜਾਏ।
ਨਹੀਂ, ਕੋਈ ਨਹੀਂ ਮਾਮਲਾ ਠੰਡਾ ਪੈਂਦਾ, ਇਹਨੇ ਹੋਰ ਪ੍ਰਚੰਡ ਹੋਣਾ।
ਹੂੰ
ਹੁਣ ਇੱਥੇ ਭਾਈ ਸਰਬਜੀਤ ਸਿੰਘ ਮਲੋਆ ਵੀ ਆ ਰਿਹਾ, ਐਮਪੀ ਆ ਜਿਹੜਾ, ਉਹ ਵੀ ਰਾਹ ਜਾਮ ਦੇ ਵਿੱਚ ਫਸਿਆ। ਲੱਖਾ ਸਿਧਾਣੇ ਤਰੀਕ ਆ, ਉਹ ਵੀ ਪਹੁੰਚ ਰਿਹਾ, ਉਹ ਵੀ ਆ ਰਿਹਾ।
ਹੂੰ
ਇਹਨੇ ਵਧਣਾ ਘਟਣਾ ਨਹੀਂ ਹੈਗਾ ਇਸ ਮਾਮਲੇ ਨੇ।
ਹੂੰ
ਜਿੰਨਾ ਚਿਰ ਦੋਸ਼ੀ ਨੂੰ ਸਜ਼ਾ ਨਹੀਂ ਦਵਾ ਦਿੰਦੇ, ਅਸੀਂ ਬੈਠੇ ਹਾਂ, ਅਸੀਂ ਪਿੱਛੇ ਨਹੀਂ ਹਟਦੇ ਹੈਗੇ, ਨਾ ਹੀ ਅਸੀਂ ਵੇਚਣ
ਹੂੰ
ਤਾਂ ਮੈਨੂੰ ਇਸ ਗੱਲ ਦੀ ਜਾਣਕਾਰੀ ਮਿਲੀ ਹੈ।
ਵਿਕਣਾ, ਨਾ ਅਸੀਂ ਕਿਸੇ ਧਮਕੀਆਂ ਨੂੰ ਡਰਦੇ ਹਾਂ। ਜਿਹੜਾ ਕੁਝ ਕਰਨਾ ਇਹਨਾਂ ਨੇ ਪਰ ਸਰਕਾਰ ਨੇ ਕਰ ਲਏ, ਪਰ ਅਸੀਂ ਇਨਸਾਫ ਲੈ ਕੇ ਰੱਖਾਂਗੇ।
ਮੈਂ ਲਗਾਤਾਰ 40 ਸਾਲ ਤੋਂ ਉਸ ਸਟੇਟ ਫੰਡ ਤੇ ਕੰਮ ਕੀਤਾ।
ਜਿੰਨਾ ਚਿਰ ਉਹਨੂੰ ਸਲਾਖਾਂ ਪਿੱਛੇ ਬੰਦ ਨਹੀਂ ਕਰਾਉਂਦੇ, ਓਨਾ ਚਿਰ ਅਸੀਂ ਬਿਲਕੁਲ ਪਰਿਵਾਰ ਦੇ ਨਾਲ, ਐਕਸ਼ਨ ਕਮੇਟੀ ਨਾਲ, ਜੋ ਪ੍ਰੋਗਰਾਮ ਦੇ ਉਹ ਅਸੀਂ ਨਾਲ ਖੜੇ ਹਾਂ।
ਉਸ ਡਿਪਾਰਟਮੈਂਟ ਦੇ ਨਾਲ ਬਹੁਤ ਮੇਰਾ ਨੇੜੇ ਦਾ ਰਿਸ਼ਤਾ ਰਿਹਾ।
ਬਿਲਕੁਲ, ਪੀੜਤ ਪਰਿਵਾਰ ਦੀ ਹਮਾਇਤ ਵਿੱਚ ਨਿਹੰਗ ਸਿੰਘ ਬਾਬਾ ਰਾਜਾ ਰਾਜ ਸਿੰਘ ਹੋਣਾ ਵੱਲੋਂ ਵੀ ਸਮਰਥਨ ਕੀਤਾ ਜਾ ਰਿਹਾ ਤੇ ਖਾਸ ਤੌਰ ਤੇ ਜਿਹੜੀਆਂ ਧੀਆਂ ਹੁੰਦੀਆਂ ਨੇ ਉਹ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ ਨੇ।
ਤਾਂ ਜਿਹੜੀ ਗੱਲ ਮੈਂ ਜ਼ਿੰਦਗੀ 'ਚ ਦੇਖੀ ਹੈ, ਮੈਂ ਉਸ ਤੋਂ ਸਾਂਝੀ ਜ਼ਰੂਰ ਕਰਨਾ ਚਾਹੁੰਦਾ। ਉਸ ਪ੍ਰਸ਼ਾਸਨ ਦੇ ਵਿੱਚ ਬਹੁਤ ਸਾਰੇ ਲੋਕ ਇਮਾਨਦਾਰ ਨੇ, ਜਿਹੜੇ ਲੋਕਾਂ ਦੀਆਂ ਭਾਵਨਾਵਾਂ ਨੂੰ ਜਾਣਦੇ ਆ, ਲੋਕਾਂ ਨੂੰ ਇਨਸਾਫ ਦੇਣ ਦੀ ਵੀ ਗੱਲ ਕਰਦੇ ਆ।
ਜਦੋਂ ਵੀ ਇਸ ਤਰੀਕੇ ਦਾ ਕੋਈ ਹਵਸ ਦਾ ਸ਼ਿਕਾਰ ਹੋਇਆ, ਕੋਈ ਵੀ ਸ਼ਖਸ ਕਿਸੇ ਨਾਬਾਲਗ ਧੀ ਦੇ ਨਾਲ ਜਾਂ ਕਿਸੇ ਵੀ ਇਸਤਰੀ ਦੇ ਨਾਲ ਇਸ ਤਰ੍ਹਾਂ ਦਾ ਦੁਸ਼ਕਰਮ ਕਰਦਾ ਹੈ, ਤਾਂ ਉਹਨੂੰ ਬਣਦੀ ਹੋਈ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ, ਉਹਨੂੰ ਕਟਹਿਰੇ ਦੇ ਵਿੱਚ ਖੜਾ ਕੀਤਾ ਜਾਣਾ ਚਾਹੀਦਾ।
ਪਰ ਜ਼ਿਆਦਾ ਲੋਕ ਜਿਨ੍ਹਾਂ ਲੋਕਾਂ ਨੇ ਸਾਡੀ ਰਾਖੀ ਕਰਨੀ ਹੈ, ਉਹ ਲੋਕ ਉਹਨਾਂ ਲੋਕਾਂ ਦੇ ਨਾਲ ਰਲੇ ਹੋਏ ਨੇ ਜਿਹੜੇ ਸਮਾਜ ਦੇ ਵਿੱਚ ਪੁੱਠੇ ਸਿੱਧੇ ਕੰਮ ਕਰਦੇ ਨੇ।
ਦੇਖਣਾ ਹੋਵੇਗਾ ਪ੍ਰਸ਼ਾਸਨ ਦੇ ਵੱਲੋਂ ਇਸ ਦੋਸ਼ੀ ਦੇ ਵਿਰੋਧ ਦੇ ਵਿੱਚ ਹਕੀਕੀ ਤੌਰ ਤੇ ਕਾਰਵਾਈ ਕਦੋਂ ਕੀਤੀ ਜਾਂਦੀ ਹੈ। ਅੱਗੇ ਵੀ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।